ਆਪਣੀਆਂ ਮਿੱਟ ਪੈੜਾਂ ਛੱਡਦਾ ਇੱਕ ਸਾਲ ਹੋਰ ਗੁਜ਼ਰ ਗਿਆ। ਸਮਾਂ ਆਪਣੀ ਚਾਲ ਚੱਲਦਾ ਗਿਆ ਹੈ। ਕੁਝ ਨਵੇਂ ਸੱਜਣ ਮਿਲੇ, ਕੁਝ ਮੁਹੱਬਤੀ ਰੂਹਾਂ ਸਦਾ ਲਈ ਵਿਛੜ ਗਈਆਂ, ਕੁਝ ਸੱਜਣ ਜਿਉਂਦੇ ਜੀ ਵਿਛੜ ਗਏ। ਰੋਸੇ ਸਿਕਵੇ ਮਿੰਨਤਾਂ ਨਾਲ ਮਨਾਉਣ ਦੀ ਕਵਾਇਤ ਜਾਰੀ ਰਹੀ। ਕੁਝ ਆਪਣੇ ਟਿਸ਼ੂ ਪੇਪਰ ਵਾਂਗ ਵਰਤ ਕੇ ਸਿੱਟਦੇ ਰਹੇ। ਸਭ ਕੁਝ ਜਾਣਦਿਆਂ ਵੀ ਅਣਜਾਣ ਬਣੇ। ਖੈਰ, ਇਸ ਨਵੇਂ ਸਾਲ ਦੇ ਵਿੱਚ ਕਿਸੇ ਦੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ। ਇਸ ਨਵੇਂ ਸਾਲ ਦੇ ਵਿੱਚ ਰਲ ਮਿਲ ਕੇ ਇੱਕ ਹੋ ਜਾਈਏ, ਸਭ ਗਿਲੇ ਸ਼ਿਕਵੇ ਭੁਲਾ ਕੇ ਨਵੇਂ ਸਾਲ ਨੂੰ ਖੁਸ਼ਾਮਦੀਦ ਕਹੀਏ। ਤੇ ਖੁਦਾ ਅੱਗੇ ਦੁਆ ਹੈ ਕਿ ਤੁਹਾਡਾ ਨਵਾਂ ਸਾਲ ਨਵਾਂ ਅਹਿਸਾਸ, ਨਵੀਂ ਕੋਸ਼ਿਸ਼ ਦੇ ਨਾਲ ਹਰ ਪਲ ਤੁਹਾਡਾ ਬੀਤੇ ਪਲ ਤੋਂ ਸੋਹਣਾ ਹੋਵੇ। ਹਰ ਬੀਤੇ ਪਲ ਤੋਂ ਤੁਸੀਂ ਵਧੇਰੇ ਸੋਹਣੇ, ਵਧੇਰੇ ਸਿਆਣੇ, ਵਧੇਰੇ ਖੁਸ਼ਹਾਲ, ਵਧੇਰੇ ਤੰਦਰੁਸਤ ਹੋਵੋ। ਮੌਸਮਾਂ ਦੇ ਨਾਲ ਮੋਹ ਬਣਿਆ ਰਹੇ, ਕੁਦਰਤ ਮਿਹਰਬਾਨ ਰਹੇ, ਮੁਹੱਬਤਾਂ ਦੀ ਮਹਿਕ ਸਦਾ ਉੱਡਦੀ ਰਹੇ। ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ।